ਲਓ ਬਈ, ਅੱਜ ਦਾ ਵਲੌਗ ਸਟਾਰਟ ਕਰਦੇ ਆਂ ਯਾਦੀ ਦੀਆਂ ਗੱਲਾਂ ਤੋਂ। ਹਾਂ ਵੀ ਯਾਦੀ, ਦੱਸ।
ਹਾਂਜੀ, ਕੋਕੋ ਖਾਣ ਲੱਗ ਰਹੀ ਹੱਡੀ, ਪਹਿਲੇ ਦੀ ਹੀ ਪਾਈ ਆ। ਉਹ ਬੈਠੀ ਆ ਕੀਵੀ, ਨਾਲੇ ਉਹ ਵੀ ਖਾਣ ਲੱਗ ਰਹੀ ਆ।
ਇੱਧਰ ਕੋਕੋ ਹੋਰਾਂ ਨੂੰ ਦੇਖ ਸਕਦੇ ਹੋ।
ਨਾਲੇ ਇਹਦੇ ਬੈਠਾ ਮਾਨਸ।
ਤੇ ਮਾਨਸ ਬੈਠਾ ਇੱਧਰ, ਕੀਵੀ ਆ ਦੇਖ, ਕੀਵੀ, ਕੀਵੀ, ਕੀਵੀ ਤੇ ਕੋਕੋ 'ਚ ਫਰਕ ਆ। ਤੇ ਇੰਨੀ ਸਿਆਣੀ ਆ, ਤੇ ਛੱਡ ਕੇ ਆ ਗਈ, ਛੱਡ ਕੇ ਆ ਗਈ ਹੱਡੀ ਆਪਦੀ ਵਿਚਾਰੀ, ਹੈ ਨਾ? ਉਹ ਪਈ ਆ, ਚਾਹੀਦੀ ਚੱਕ ਲਿਆ ਮੂਹਰੇ। ਜਾ ਭੱਗ ਜਾ ਕੋਈ ਫਿਰ ਖਾ ਲਾ, ਜਾ ਖਾ ਲਾ, ਉਹੀ ਬੁਲਾ ਲਿਆ ਸੀ ਮੈਂ ਤਾਂ, ਜਾ। ਤੇ ਇੱਧਰ ਆਇਓ ਇਹਦੇ ਕਨੀ। ਕੋਕੋ, ਦੇ ਦੇ, ਦੇ ਦੇ, ਮੈਨੂੰ ਦੇ ਦੇ, ਲੈ ਦੇ ਦੇ। ਦੇਖ, ਖੜ ਜਾ, ਹੱਥ ਵੀ ਨਹੀਂ ਲਵਾਉਂਦੀ ਹੁਣ ਇਹ। ਦੇ ਕੋਕੋ, ਦੇ ਦੇ, ਦੇ ਦੇ। ਚੰਗਾ ਨਹੀਂ ਰਹਿੰਦਾ। ਚੰਗਾ, ਚੰਗਾ। ਓ ਚੰਗਾ ਫਿਰ। ਆਓ ਕੀਵੀ, ਚੱਲ ਅੰਦਰ ਚੱਲ। ਕੀਵੀ, ਕੀਵੀ, ਉਰੇ ਆ। ਪਾਣੀ ਪੀਣਾ ਨੇ? ਆ ਪਾਣੀ ਪੀ ਲਾ। ਜਾ ਹੁਣ, ਚੱਲ ਉਧਰ ਚੱਲ। ਨਾ, ਉਰੇ ਨਾ ਜਾ, ਚੱਲ ਉਧਰ ਚੱਲ। ਚੱਲ, ਚੱਲ, ਚੱਲ।
ਕੀਵੀ ਅੰਦਰ ਚੱਲ।
ਚੱਲ ਕੀਵੀ ਅੰਦਰ। ਆ ਦੇਖ, ਹੱਡੀ ਦੇ ਦੇ ਕੀਵੀ ਤੇਰੀ। ਨਹੀਂ, ਚੱਕ ਲਾ, ਚੱਕ ਲਾ, ਚੱਕ ਲਾ। ਚੱਕ ਲੋ ਓਏ, ਚੱਕ ਲੋ, ਚੱਕ ਲੋ ਓਏ, ਚੱਕ ਲੋ ਓਏ, ਚੱਕ ਲੋ, ਚੱਕ ਲੋ ਓਏ, ਚੱਕ ਲੋ ਓਏ, ਚੱਕ ਲੋ। ਇਹ ਨਹੀਂ ਕੁਛ ਵੀ ਕਹਿੰਦੀ। ਇਹਦਾ ਆਪ ਵੀ ਫੜਾ ਦੂ। ਇਹ ਤਾਂ ਬੜਾ ਸਿਆਣਾ ਬਈ, ਆਪ ਵੀ ਫੜਾ ਦੂ ਇਹ ਤਾਂ। ਇੱਧਰ ਆ ਦੇਖੋ ਜੱਟੀ, ਧਾਕੜ ਜੱਟੀ, ਧਾਕੜ ਜੱਟੀ ਦਾ ਦੇ, ਇਹ ਦੇਖੀ। ਆਹ ਦੇਖੋ। ਹਾਂ ਕੋਕੋ, ਚੰਗਾ। ਚੰਗਾ, ਖਾ ਲਾ। ਦੇ ਦੇ। ਚੰਗਾ, ਖਾ ਲਾ। ਛੱਡ ਦੇ, ਹਟ ਜਾ।
ਨਾ, ਮੈਨੂੰ ਕੁਛ ਨਹੀਂ ਕਹਿੰਦੀ। ਹੁਣ ਮੈਂ ਕਹਿਤਾ ਇਹਨੂੰ ਵੀ ਮੈਂ ਤਾਂ ਦਿੱਤੀ ਆ ਤੈਨੂੰ ਹੱਡੀ।
ਐ ਉਵੇਂ ਨੀ ਇਹਨੂੰ ਚੱਕਰ ਹੈਗਾ ਕੋਈ।
ਸੈਬ ਵਰਗੀ ਆ ਨਾ ਇਹ।
ਓਏ, ਕਿਉਂ ਓਏ ਹੱਥ ਲਾਈ ਨਾ?
ਓਏ, ਤਰ।
ਸਾਰਾ ਜ਼ੋਰ ਲਾ ਰੱਖਿਆ ਨੇ ਤਾਂ।
ਨਾਲੇ ਜੀ ਨਾਨਕੀ ਹਾਫ ਹਿੱਸੇ ਚ ਉਹ ਕਰ ਰੱਖਿਆ, ਅੱਧਾ ਹਿੱਸਾ ਇਹਦਾ ਨਾਨਕੀਆਂ ਦਾ ਪੱਕਾ ਗਾ, ਅੱਧਾ ਕੱਚਾ ਗਾ।
ਹੁਣ ਤਾਂ ਇਹ ਚੱਟਣ ਨੂੰ ਹੁੰਦੀ ਆ, ਇਹ ਖਾਈ ਜਾਂਦੀਆਂ ਨੇ ਦੋਨੇ ਇਹ।
ਹਾਫ ਹਾਫ ਵੰਡ ਵੰਡ।
ਉਹ ਖਾਣ ਵਾਲੀਆਂ ਨਹੀਂ ਹੁੰਦੀਆਂ ਇਹ, ਖਾਈਏ ਜਾਂਦੀਆਂ ਨੇ ਤਾਂ ਯਾਰ, ਅਕਲ ਨਹੀਂ ਹੈਗੀ ਇਹਨਾਂ ਨੂੰ ਤਾਂ।
ਨਾਲੇ ਹੱਥ ਵੀ ਨਹੀਂ ਲਵਾਉਂਦੀ।
ਇਹਨਾਂ ਦੇ ਯੋਗ ਨਹੀਂ।
ਉਹਨਾਂ ਦੇ ਯੋਗ ਹੀ ਨਹੀਂ ਇਹ ਖੇਡਾਂ। ਲੈ ਲੈ, ਪੁੱਠੀ ਸਿੱਧੀ ਹੋ ਰਹੀ ਆ ਉਸੇ ਦੀ।
ਦੀ।
ਉਹ ਕਿੱਧਰ ਫਿਰਦੀ ਹੈਗੀ ਵੀ?
ਅੱਜ ਛੱਡ ਕੇ ਆਉਣਾ ਮਾਨਸ ਨੂੰ। ਜਾਏਂਗਾ ਅੱਜ ਪਿੰਡ?
ਹਾਂ।
ਸਕੂਲ ਕਿੱਦਾਂ ਲੱਗੂ?
ਸਕੂਲੋਂ ਤਾਂ ਮੈਨੂੰ ਲੱਗਦਾ 12 ਨੂੰ ਨਾ ਤੇ 12 ਹੀ ਛੁੱਟੀ ਹੈਗੀ।
ਉਹਨਾਂ ਦੇ ਪਿੰਡ ਹੈਗਾ ਬਾਈ ਲੋਹੜੀ ਦਾ ਮੇਲਾ, ਤਾਂ ਕਰਕੇ ਇਹ ਅੱਜ ਜਾ ਰਿਹਾ। ਤੇ ਵੀਡੀਓ ਵਗੈਰਾ ਅਸੀਂ ਨੇ ਰੀਲਾਂ ਬਣਾ ਲੀਆਂ। ਹੈਗਾ ਸਾਡੇ ਲਵੇ ਪੂਰਾ, ਨਾਲੇ ਯਾਦੀ ਨਾਲ ਬਣਾਵਾਂਗੇ ਅੱਜ ਹੋਰ, ਹਨਾ ਯਾਦੀ? ਹੱਥ ਲੱਗ ਗਿਆ ਦੀ ਯਾਦੀ ਕੋਕੋ ਦੇ।
ਨਾ ਬਈ।
ਜਲਦੀ ਉਰੇ ਆਈ ਓਏ, ਦੇਖ ਜਾ ਹੁਣ ਤੇਰਾ ਡਰ ਖੁੱਲਿਆ ਕਿ ਨਹੀਂ? ਆ ਜਾ।
ਮਾਨਸ ਨੇ ਤਾਂ ਮਨਾ ਲਈ ਇਹ ਵੀ ਵੱਢੀਂ ਨਾ।
ਮੈਂ ਆ ਕੋਕੋ। ਹਾਂ, ਮੈਂ।
ਕਹਿੰਦੀ ਠੀਕ ਆ। ਮੈਨੂੰ ਨਹੀਂ ਹੱਥ ਲਾਉਣ ਦੇਣਾ।
ਤੂੰ ਲਾ ਕੇ ਦੇਖੀਂ।
ਮੈਨੂੰ ਨਹੀਂ ਹੱਥ ਲਾਉਣ ਦੇਣਾ।
ਲਾਈਂ।
ਕੋਕੋ, ਚੱਲ ਆ ਦੇਖ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਨਾ ਵੱਢੂ।
ਆ ਲੈ, ਮੈਂ ਆ ਕੋਕੋ।
ਦੇਖ ਲੈ ਕਿ ਕੁੱਤੇ ਵਫਾਦਾਰ ਹੁੰਦੇ ਨੇ। ਹਾਂ ਕੋਕੋ, ਹਾਂ।
ਕੋਕੋ, ਮੈਂ ਆ।
ਆ ਦੇ।
ਮੈਂ ਆ ਕੋਕੋ, ਮੈਂ ਆ, ਮੈਂ ਆ, ਮੈਂ ਆ, ਮੈਂ ਆ।
ਕਹੀਂ ਐ।
ਮੈਂ ਆ, ਮੈਂ ਆ ਕੋਕੋ, ਮੈਂ ਆ।
ਐ ਬੌਲੀ ਰਹੀ।
ਆ ਦੇ, ਆ ਦੇ, ਮੈਂ, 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 ਆ ਦੇ।
ਹੱਡੀ ਦੇ ਕੇ ਅੰਦਰ ਦੀ ਕਰ ਲਈ ਐ।
ਅੱਜ ਦੇ ਵਾਲ ਵਾਲੀ ਲਹੀ ਜਾਂਦੇ ਨੇ ਮਾਮਾ।
ਲਹਿਣਗੇ ਹੁਣ ਇਹਨਾਂ ਦੇ ਵਾਲ ਸਾਰੇ। ਕ ਕ ਕ ਕ ਨੀ ਕ ਕ। ਨਾ ਦੋ ਵੜਦੇ ਨਹੀਂ ਹੁੰਦੇ। ਮਾਰੂੰ ਫਿਰ ਮੈਂ। ਹਾਂ, ਮੈਂ ਖੜ ਜਾ ਫਿਰ, ਮਾਰੂੰਗਾ। ਹਾਂ, ਨਾ, ਚੁੱਪ, ਚੁੱਪ, ਮਾਰੂੰ, ਖੋਲੂੰ ਫਿਰ। ਚੁੱਪ ਕਰ, ਵੱਢੀਂ ਨਾ। ਹਾਂ, ਆ ਵੇ, ਐ ਹਿਸਾਬ ਚ ਕਰਨੀ ਪੈਂਦੀ ਆ ਫਿਰ ਇਹ, ਐ ਹਿਸਾਬ ਚ ਕਰਨੀ ਪੈਂਦੀ ਆ ਫਿਰ ਇਹ। ਹੁਣ ਨਹੀਂ ਕੋਈ ਚੱਕਰ ਹੈਗਾ, ਹੁਣ ਚੰਡਤੀ ਇਹ। ਹਾਂ, ਹੁਣ ਉਹਨੂੰ ਵੱਢੂ।
ਮੈਂ ਆ, ਮੈਂ ਆ ਕੋਕੋ, ਮੈਂ ਆ।
ਚੱਲ ਚੰਗਾ, ਖੇਡ ਲਾ ਬਸ, ਅਸੀਂ ਨਹੀਂ ਛੇੜਦੇ ਤੈਨੂੰ।
ਆ ਜਾ, ਇੱਧਰ ਆ ਜਾ, ਲੈ ਆ ਜਾ, ਉਰੇ ਆ ਜਾ, ਆਈਂ।
ਥੱਕ ਗਈ ਇਹ ਚੱਬ ਚੱਬ। ਗੱਲਬਾਤ ਨਾਲ ਤਾਂ ਕਹਿੰਦਾ ਵਲੌਗ ਸਟਾਰਟ ਕਰ।
ਆ ਮੈਂ ਦੇਖਣ ਲੱਗ ਰਿਹਾ ਸੀ ਟੀਵੀ, ਆ ਜਾਓ।
ਇੱਧਰ ਆ ਤਾਂ, ਕੈਮਰੇ ਚੋਂ ਹੀ ਬਾਹਰੇ ਲੰਘ ਗਿਆ ਨਾ ਤੂੰ ਤਾਂ ਯਾਰ।
ਨਾਲੇ ਮੈਂ ਅੱਜ ਮਾਮੇ ਹੋਰਾਂ ਨਾਲ ਸੌਂ ਗਿਆ ਸੀ, ਮੇਰੀ ਮੰਮੀ ਇੱਧਰਲੇ ਕਮਰੇ 'ਚ ਪੈਂਦੀ ਆ, ਮੈਂ ਉਹ ਬੈਠ ਉੱਤੇ ਪੈ ਗਿਆ ਸੀ। ਆਜੋ ਤੁਹਾਨੂੰ ਦਿਖਾਵਾਂ।
ਕੀ ਦਿਖਾਵੇਂਗਾ?
ਉਧਰ ਸੌਂ ਕੇ ਦਿਖਾਊ, ਉਧਰ ਸੌਂ ਕੇ ਦਿਖਾਊ।
ਇੱਧਰ ਆ ਜਾ। ਉਹ ਸਾਰੀ ਐਂ ਗੱਲ ਦੱਸ ਦਿੰਨਾ ਓਏ ਤੂੰ, ਸਾਰਾ ਕੁਝ ਦੱਸ ਦਿੰਨਾ। ਐ ਐ ਕਰਾ ਦੀ, ਐ ਐ ਕਰਾ ਦੀ।
ਫੇਸਬੁੱਕ।
ਹੋਰ ਹੀ ਓਏ, ਪਕਾਈ ਮਰੀ ਜਾਊ।
ਮੈਂ ਨਾ ਕੋਕੋ।
ਮੈਂ ਨਾਲੇ ਮਾਨਸ ਨੇ ਮਨਾ ਵੀ ਲੈਤਾ ਸੀ, ਲੇਕਿਨ ਹਜੇ ਵੀ ਐ ਕਰਦੀ ਆ।
ਕਿਵੇਂ ਕਰਦੀ ਆ ਕੋਕੋ? ਆਓ ਆ ਦੇਖੋ ਬਈ, ਹੱਡੀ ਨਹੀਂ ਖਾਣ ਦਿੰਦੀ। ਤੇ ਉਹ ਖਾ ਲਈ ਕੋਕੋ ਨੇ। ਓਏ ਤੇਰੀ, ਉਹ ਮੂੰਹ ਲਵੇ ਲਾਉਣ ਵਾਲਾ ਕਰਤਾ। ਉਹ ਖਾ ਲਈ ਕੋਕੋ, ਖਾ ਲਈ, ਖਾ ਲਈ। ਓਏ ਮੁਰਕਾ ਨਾ ਵੱਢ ਲੈ ਮੂੰਹ ਤੇ।
ਹੋਰ ਕਿਤੇ ਗੱਲ ਪੱਟ ਲੈ ਮੇਰੀ। ਐ ਤੈਨੂੰ ਪਤਾ।
ਆਏ ਨੂੰ ਨਾ ਹੱਥ ਮਾਰਿਆ ਕਰ, ਇੱਧਰ ਨੂੰ ਮਾਰਿਆ ਕਰ, ਉੱਤੇ ਨੂੰ। ਇਹਨਾਂ ਦੇ ਬਾਈ ਉੱਤੇ ਨੂੰ ਹੱਥ ਮਾਰ ਦਿੰਦੇ ਨੇ ਟੋਏ ਪੋਮਾਂ ਦੇ, ਕਲਚਰ ਦੇ।
ਕੀ ਹੋ ਰਿਹਾ ਹੈ? ਮੈਂ ਮੁੱਕੀ।
ਲਓ ਜੀ, ਮੇਰੇ ਮਾਮੇ ਨੂੰ ਵੀ ਕੁੱਤੇ ਰੱਖ ਕੇ ਕੁੱਤਿਆਂ ਬਾਰੇ ਜਾਣਕਾਰੀ ਹੋ ਰਹੀ ਆ।
ਅੱਛਾ, ਦੇਖੋ ਆ ਮੇਰੇ ਲਵੇ ਆ ਕੇ ਬਹਿ ਗਈ ਹੁਣ ਵੀ ਤੰਗ ਕਰੀ ਜਾਂਦਾ ਮੈਨੂੰ ਉਹ।
ਹੁਣ ਕੋਈ ਮਿੱਤਰਤਾ ਨਹੀਂ ਹੈਗੀ, ਦੇਖ ਲੈ ਮਾਮਾ, ਹੁਣ ਕੋਈ ਮਿੱਤਰਤਾ ਨਹੀਂ ਦੇਖੀ ਲੈ।
ਚੰਗਾ ਚੰਗਾ, ਬਹਿ ਜਾ ਚੰਗਾ। ਫਿਰ ਮੇਰੇ ਲਵੇ ਬੈਠੀ ਆ ਤਾਂ ਵੀ ਹਟਾ ਲਾ ਨੂੰ, ਹਟਾ ਲਾ ਕੋਕੋ। ਹੈ ਹੈ ਚੰਗਾ, ਹੁਣ ਨਹੀਂ ਛੇੜਦਾ ਨਾ ਬਈ, ਛੇੜਨਾ ਓਏ।
ਤੂੰ ਲਾ ਕੇ ਦੇਖ ਆਏ। ਇਹ ਕੀ?
ਭੱਜ ਗਈ ਉਰੋਂ ਵੀ, ਇੱਥੋਂ ਵੀ, ਮੇਰੇ ਲਵੋਂ ਵੀ ਭੱਜ ਗਈ।
ਛਾਲ ਮਾਰੂਗੀ ਛਾਲ।
ਇਹਨੂੰ ਐ ਹੋ ਗਿਆ ਵੀ ਇਹ ਫੇਰ ਆ ਗਈ। ਹਾਂ, ਫੇਰ ਬੈਠ ਗਈ ਮੇਰੇ ਲਵੇ ਆ ਕੇ। ਇਹਨੂੰ ਐ ਹੋ ਗਿਆ ਵੀ ਉਰੇ ਤਾਂ ਆਪ ਛੇੜੀ ਜਾਂਦਾ ਇਹ ਮੈਨੂੰ। ਹਾਂ ਕੋਕੋ ਤੰਗ ਕਰਦਾ। ਕੀਵੀ ਕਿੱਧਰ ਫਿਰਦੀ ਆ ਓਏ ਡਾਕ ਚੌਂਕੀਆਂ ਤੇ? ਦੇਖ ਕੇ ਆਵਾਂ ਨੂੰ।
ਉਹ ਫਿਰਦੀ ਉਹਦਾ ਜਿੱਥੇ ਫੀਡ ਡੁੱਲਿਆ ਤੀ।
ਉਹ ਫਿਰਦੀ ਆ ਓਏ ਉੱਥੇ ਵੀ ਫੀਡ ਡੁੱਲ ਗਿਆ ਦੀ ਮੈਥੋਂ ਕੱਲ। ਉਹ ਉੱਥੇ ਹੀ ਖੜੀ ਆ ਉਹ ਕੱਲ ਦੀ। ਉਹਨੂੰ ਲਿਆ ਇੱਧਰ ਓਏ ਜਾਦੀ। ਕੀਵੀ ਉਰੇ ਆ, ਉਰੇ ਆ। ਖੜ ਜਾ ਫਿਰ, ਖੜ ਜਾ, ਮੈਂ ਆ ਗਿਆ। ਉਰੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਇੱਧਰ। ਕਿੱਧਰ ਜਾਨੀ ਆ? ਇੱਧਰ ਆ।
ਕਿਵੀ ਆ ਜਾ।
ਆਇਆ ਉਰੇ ਆਇਆ ਤਾਂ।
ਕਿਵੀ
ਉੱਤੇ ਆ ਜਾ ਵੀ ਉੱਤੇ।
ਇਹਨੂੰ ਐ ਹੋ ਗਿਆ ਵੀ ਭੈਣ ਹੀ ਆ ਮੇਰੇ, ਕੋਈ ਗਲਤੀ ਕਰਤੀ ਵੀ ਮੈਂ।
ਕੀ ਵੀ ਉੱਤੇ ਆ ਜਾ, ਉਰੇ ਆ ਜਾ,
ਕਿਵੀ
ਇਹਨੂੰ ਐ ਹੋ ਗਿਆ ਵੀ ਕੋਈ
ਆ ਜਾ, ਆ ਜਾ,
ਤੇ ਆ ਜਾ ਕਿਵੀ।
ਗਲਤੀ
ਆ ਜਾ ਕੀ ਵੀ। ਆਏ ਕਿਵੇਂ ਮੂੰਹ ਲਵੇੜੀ ਫਿਰਦੀ ਆ ਮਿੱਟੀ ਨਾਲ।
ਗਲਤੀ ਆਦੇ ਨੂੰ ਪਤਾ ਵੀ ਗਲਤੀ ਕਰੀ ਆ। ਖੜ ਜਾ, ਤੈਨੂੰ ਮੈਂ ਦਿੰਦਾ ਪਤਾ। ਕੱਢ ਲਓ ਓਏ ਚੱਪਲ, ਕੱਢ ਲਓ ਓਏ ਚੱਪਲ, ਕੱਢ ਲਓ ਓਏ।
ਕਿਵੀ
ਹੁਣ ਭੱਜਦੀ ਵੀ ਨਹੀਂ ਹੈਗੀ ਇਹ, ਨਹੀਂ ਕੋਕੋ ਦੀ ਭੱਜ ਜਾਂਦੀ ਆ।
ਹੂੰ ਹੂੰ।
ਵਗ ਜਾ ਕਿਵੀ, ਅੰਦਰ ਵਗ ਜਾ, ਅੰਦਰ ਜਾ।
ਜੇ ਮੈਂ ਇਹਨੂੰ ਹੱਡੀ ਦਾ ਲਾ
ਆਇਆ ਉਰੇ ਆਇਆ, ਤੂੰ ਉੱਤੇ ਆ ਜਾ, ਆਇਆ, ਆਇਆ ਉਰੇ ਆ ਜਾ, ਆ ਜਾ ਉਰੇ ਆ ਜਾ।
ਚੰਗਾ, ਕੁਛ ਨਹੀਂ ਕਹਿੰਦਾ ਕਿਵੀ।
ਆ ਜਾ। ਤੇ ਫੇਰ ਉਧਰ ਹੀ ਜਾਊ ਇਹ।
ਕਿਵੀ, ਇੱਧਰ ਨਹੀਂ ਜਾਣਾ, ਇੱਧਰ ਆ। ਖੜ, ਖੜ ਜਾ, ਮੈਂ ਆ ਗਿਆ।
ਉਰੇ ਆ ਜਾ, ਉਰੇ ਆ ਜਾ, ਆ ਜਾ।
ਅੱਧੀ ਤਾਂ ਇਹਦੇ ਪਿੱਛੇ ਨਹੀਂ।
ਆ ਜਾ, ਉੱਤੇ ਆ ਜਾ ਕਿਵੀ।
ਕਿਵੀ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਕਿਵੀ। ਕਿਵੀ ਆ ਜਾ ਉਰੇ, ਆ ਜਾ, ਇੱਥੇ ਆ ਜਾ ਮੰਜੇ ਤੇ, ਆ ਜਾ, ਆ ਜਾ।
ਮੰਮੀ।
ਆ ਜਾ ਉਰੇ, ਆ ਜਾ।
ਚੱਕ ਕੇ ਬਿਠਾਇਓ, ਚੱਕ ਕੇ ਮੈਂ ਚੁੱਕੀ ਨਹੀਂ ਆਉਂਦੀ।
ਨਾ। ਇਹਦਾ ਮੂਡ ਨਹੀਂ ਹੈਗਾ ਆਉਣ ਦਾ। ਇਹਨੂੰ ਐਂ ਵੀ ਕੁੱਟਣਗੇ। ਇਹਨੂੰ ਐਂ ਆ ਸਾਲੇ ਨੂੰ, ਕੁੱਤੇ ਨੂੰ, ਵੀ ਕੋਈ ਗਲਤੀ ਕਰਤੀ ਮੈਂ ਇੱਧਰ ਜਾ ਕੇ। ਨਾ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ। ਖੜ ਜਾ, ਇੱਧਰ ਹੀ ਤਾਂ ਗਲਤੀ ਕਰਦੀ ਆ ਜਾ ਕੇ ਤੂੰ। ਖੜ ਜਾ, ਤੈਨੂੰ ਮੈਂ ਦਿੰਦਾ ਪਤਾ। ਚੱਲ ਉੱਧਰ।
ਕਿਵੀ।
ਚੱਲ ਅੰਦਰ ਚੱਲ।
ਬੈਠੀ ਆ ਉੱਥੇ ਕਿਵੀ, ਕੋਕੋ ਬੈਠੀ ਆ ਉੱਥੇ, ਅਸੀਂ ਉਹਨੂੰ ਕੁਝ ਕਿਹਾ ਨਹੀਂ ਕਿਹਾ। ਬਹਿ ਜਾ ਕਿਵੀ।
ਹਾਂ। ਚੱਲ ਅੰਦਰ ਚੱਲ, ਚੱਲ ਅੰਦਰ ਵਗ ਜਾ, ਜਾ ਜਾ, ਖੜ ਜਾ। ਚੱਲ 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 ਚੱਲ। ਹੁਣ ਜਾ, ਹੁਣ ਜਾਊਗੀ ਇਹਦੇ ਲਵੇ।
ਆ ਜਾ। ਆ ਜਾ ਤਾਂ, ਆ ਜਾ, ਆ ਜਾ।
ਹੁਣ ਜਾਊਗੀ, ਹਾਂ, ਵੀ ਬਚਾ ਲਾ, ਅੰਦਰ ਵਾੜ ਲਾ। ਹੁਣ ਪਊ ਵੈਰ ਇਹਨਾਂ ਦਾ। ਨਾ ਓਏ, ਲਿਆਈਂ ਨਾ।
ਕਿਉਂ?
ਨਾ ਨਾ ਕੋਕੋ, ਕਿਉਂ ਹਟਦੀ ਨਹੀਂ? ਨਾ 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 ਨਾ। ਤੈਨੂੰ ਕੀ ਕਹਿੰਦੀ ਆ ਇਹ? ਆ ਤੇ ਓਏ ਦੇਖੀਂ, ਕਿੱਡੀ ਖਰਾਬ ਆ ਇਹ। ਤੈਨੂੰ ਕਿਹਾ ਇਹਨੇ ਕੁਛ? ਹਾਏ ਕਿਵੀ, ਹਟਦੀ ਨਹੀਂ? ਖੜ ਜਾ ਫਿਰ।
ਸ਼ੇਰ ਵਾਂਗੂ।
ਓਏ ਖੜ, ਖੜ ਜਾ। ਚੱਲ ਤਾਰ ਇਹਨੂੰ ਥੱਲੇ, ਤਾਰ ਦੇ, ਤਾਰ ਦੇ ਥੱਲੇ। ਥੱਲੇ ਤਾਰ ਦੇ ਇਹਨੂੰ।
ਚੱਲ ਥੱਲੇ।
ਆਊ ਕਹਿੰਦੀ, ਆਊ।
ਥੱਲੇ ਉਤਰ ਜਾ।
ਥੱਲੇ ਉਤਰ ਕਿਵੀ, ਉਰੇ ਆ, ਆ ਜਾ ਚੰਗਾ ਕਿਵੀ, ਆ ਜਾ ਉਰੇ। ਓਏ ਓਏ, ਤੂੰ ਵਿੱਚ ਅੜ ਜਾਏਗਾ ਇਹਨਾਂ ਦੀ ਲੜਾਈ 'ਚ। ਤਾਰ ਦੇ ਇਹਨੂੰ ਥੱਲੇ। ਕਿਵੀ, ਓਏ ਉਹ ਆ ਗਈ ਓਏ, ਉਹ ਚੱਕ ਲਈ ਹੱਡੀ ਉਹਦੀ।
ਚੱਲ ਥੱਲੇ।
ਚੱਲ ਥੱਲੇ ਕਿਵੀ, ਕਿਵੀ। ਖੜ ਜਾ ਫਿਰ, ਤੈਨੂੰ ਮੈਂ ਕਿ ਤੈਨੂੰ ਪਤਾ ਤੈਨੂੰ। ਮੈਂ ਪੰਗਾ ਹੀ ਕਰ ਲਿਆ ਸੀ ਉੱਤੇ ਚੜ੍ਹ ਕੇ।
ਤੇਰੇ ਖਾਤਰ ਨਹੀਂ ਮੰਜੇ ਭਰੇ ਇਹ।
ਮਾਮਾ ਜੀ, ਮੈਂ ਤਾਂ ਉਰੇ ਆ ਗਿਆ।
ਮਾਲਕਨ। ਕਿਵੀ, ਚੱਲ ਅੰਦਰ ਚੱਲ, ਆ ਜਾ।
ਚੱਲ ਕਿਵੀ, ਅੰਦਰ ਚੱਲ ਤੂੰ ਤਾਂ। ਚੱਲ। ਉਹਦੀ ਹੱਡੀ ਚੱਕਦੀ ਆ। ਬਹਿ ਜਾ ਤੂੰ ਤਾਂ।
ਚਲੋ ਬਈ, ਤਿਆਰ ਤਿਉਰ ਹੁੰਨੇ ਆ, ਮਾਨਸ ਨੂੰ ਛੱਡ ਕੇ ਆਵਾਂਗੇ ਫਿਰ। ਉਤਰਦੀ ਨਹੀਂ ਮੰਜੇ ਤੋਂ, ਲੈ ਕਹਿੰਦੀ। ਸੱਟ ਖੜ ਜਾ, ਮੈਂ ਦਿੰਦਾ ਤੇਲ।
ਹਾਂ ਕੋਕੋ ਵਾਹ।
ਮੈਂ ਤਾਂ ਵੱਢੂਗੀ। ਖੜ ਜਾ, ਖੜਦੀ ਨਹੀਂ। ਉੱਤਰ ਥੱਲੇ।
ਇਹਦਾ ਕੰਮ ਭੱਗ ਗਿਆ।
ਖੜ ਜਾ, ਫਿਰ ਮੰਜਾ ਟੇਢਾ ਕਰ ਦਿੰਦੇ ਆਪਾਂ। ਉੱਤਰ ਥੱਲੇ, ਉੱਤਰ, ਉੱਤਰ, ਉੱਤਰ ਜਾ, ਉੱਤਰ ਜਾ। ਚੱਲ ਚੱਲ ਚੱਲ। ਹਾਂ, ਹੈਂ? ਹੋਰ ਥਾਂ ਨਹੀਂ ਇਹਨੂੰ ਮਿਲਦੀ ਕਿਤੇ ਫਿਰ।
ਉਹਨੂੰ ਆਖਿਆ ਤੈਨੂੰ, ਮੈਂ ਕਿਹਾ ਪੰਝੂਕੜੀ ਭਰਦੇ ਨੇ ਇਹਦੀ।
ਅਸੀਂ
ਉਹਦੇ ਅੱਡ ਨਹੀਂ ਕਰਕੇ ਦਿੰਦੇ, ਤਿੰਨ ਮੰਜੇ ਉਧਰ ਹੀ ਸਿੱਟੇ ਪਏ ਨੇ।
ਲਓ ਵੀ ਪੀੜ੍ਹੀ ਲੈ ਲਈ ਇਹਨੇ ਤਾਂ ਆਪਦੀ। ਪੀੜ੍ਹੀ ਤੇ ਬੈਠੂ ਇਹਦੀ।
ਓਨਾ ਚਿਰ ਨਹੀਂ ਬੈਠੀ ਹੈਗੀ, ਐਂ ਫਿਰੀ ਗਈ ਗੇੜੇ ਦਿੰਦੀ।
ਏਸੇ ਦੀ ਆ ਇਹ ਪੀੜ੍ਹੀ।
ਬਾਹਲਾ ਨਾ ਉੱਧਰ ਕਰ, ਉਹਨਾਂ ਨੂੰ ਧੁੱਪ ਹੋ ਜੂ, ਵੀ ਨੂੰ ਧੁੱਪ ਹੋ ਜੂ।
ਕੋਕੋ, ਕਦੋਂ ਛੱਡੇਂਗੀ ਇਹਨੂੰ? ਉਹ ਦੇਖ ਕਿਵੇਂ ਦੇਖੀ ਜਾਂਦੀ ਆ।
ਇਹਨੂੰ ਵੀ ਦੇ ਦਿਓ ਫਿਰ ਵਿਚਾਰੀ ਨੂੰ।
ਦੇ ਰੱਖੀ ਐ।
ਇਹਦੇ ਵਾਲੀ ਭਾਲਦੀ ਆ।
ਉਹ ਕੋਕੋ ਵਾਲੀ ਲੈਂਦੀ ਐ, ਕੋਕੋ ਵਾਲੀ ਲਊਂਗਾ ਜੀ ਮੈਂ ਤਾਂ, ਐ ਨਹੀਂ ਉਹ ਕਰਦੀ। ਉਹ ਸਿੱਟ ਰੱਖੀ ਆ ਉਹਦੀ ਵੀ।
ਅੱਡ ਅੱਡ ਪਿੰਜਰਿਆਂ 'ਚ ਬੈਠੀਆਂ ਹੋਣੀਆਂ ਪੈ ਗਈਆਂ। ਆਹਾ ਜਿਹੜੀ ਇਹਦੀ ਹੱਡੀ ਮੰਗਦੀ ਤੀ, ਨਾਲੇ ਇਹਦੇ ਲਈ ਵੀ ਧਰੀ ਪਈ ਆ, ਉਹ ਪਈ ਆ, ਪਰ ਇਹਦੇ ਵਾਲੀ ਹੱਡੀ ਚਾਹੀਦੀ ਆ ਕਹਿੰਦੀ। ਫਿਰ ਅੱਡ ਅੱਡ ਬੰਦ ਕਰਤੀਆਂ। ਕੀ ਕਰਨ ਲੱਗ ਗਿਆ ਜਾਦੀ ਤੂੰ ਓਏ?
ਬਾਕਸਾਂ ਨਾਲ ਖੇਡਣ।
ਉਰੇ ਛਾਵੇਂ ਕਾਹਤੋਂ ਬੈਠਾ? ਧੁੱਪੇ ਬੈਠ ਕੇ ਖੇਡ ਲਾ। ਆਓ, ਕੀ ਬਣਾ ਰਿਹਾ?
ਬਸ।
ਉਹੀ ਬਸ।
ਘਰ ਬਣਾ ਰਿਹਾ।
ਠੀਕ ਆ, ਬਣਾ ਲਾ। ਲਓ ਬਈ, ਮਾਨਸ ਜਾ ਰਿਹਾ ਆਪਦੇ ਪਿੰਡ ਹੁਣ। ਮਿਲ ਜਾ ਇਹਨੂੰ ਜਾਦੀ ਨੂੰ, ਜਾਦੀ ਦੀ ਮੰਮੀ ਨੂੰ।
ਸਾਡੇ ਨਾਲ ਤਾਂ ਲੜਕੀ ਜਾਊਗਾ, ਮਿਲ ਕੇ।
ਚੱਲੀਏ ਓਏ।
ਸਕੂਲ ਵਗ ਜਾ ਕਰੀਂ ਕੱਲ ਤੋਂ।
ਮੈਂ ਤਾਂ ਲੱਗੀ ਨਹੀਂ ਹੈਗਾ ਸਕੂਲ।
ਲੱਗਿਆ ਨਹੀਂ? ਚੱਲੀਏ ਫਿਰ।
ਕਰ ਲਈ, ਫਿਰ ਤੈਨੂੰ ਵਕਤ ਮਿਲ ਗਿਆ।
ਕੰਮ ਕਰ ਲੇਗਾ ਜਾ ਕੇ? ਠੀਕ ਆ, ਚੱਲ ਫਿਰ। ਲਓ ਬਈ, ਜਾਂਦੇ ਆ ਮਾਨਸ ਦੇ ਪਿੰਡ ਨੂੰ। ਆ ਪਹੀ ਜਾਂਦੀ ਆ ਆਪਣੇ ਘਰ ਵੱਲ ਨੂੰ। ਆਪਾਂ ਜਾਂਦੇ ਆ ਮਾਨਸ ਦੇ ਘਰ ਵੱਲ ਨੂੰ।
ਆ ਪਹੀ ਜਾਂਦੀ ਆ ਆਪਣੇ ਘਰਾਂ ਨੂੰ, ਖੇਤਾਂ 'ਚ ਘਰ ਆਪਣਾ। ਲਓ ਬਈ, ਆ ਗਏ ਆਪਾਂ ਪਿੰਡ ਸ਼ੇਰੋਂ ਦੀਪ ਲਵੇ। ਇਹ ਹੈਗਾ ਬਈ ਮੇਰਾ ਮਿੱਤਰ, ਬੋਲੇ ਤੋਂ ਬੈਸਟ ਫਰੈਂਡ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਬਿਠਾ ਲਿਆ ਭਾਣਜਾ ਮਗਰ।
ਗੱਡੀ ਡੇਗ ਲਈ ਸੀ ਬਾਹਣ ਚ।
ਹੁਣ ਆਪਾਂ ਜਾਵਾਂਗੇ ਸੰਗਰੂਰ, ਹੈ ਨਾ ਓਏ? ਕੀ ਕੁਛ ਕਰਕੇ ਆਉਣਾ ਉੱਥੇ?
ਆਪਾਂ ਇੱਕ ਤਾਂ ਬੈਗ ਲੈ ਕੇ ਆਵਾਂਗੇ।
ਕਿੱਟ।
ਇੱਕ ਆਪਾਂ ਸੋਨਾ ਲਿਆਵਾਂਗੇ, ਸੋਨਾ।
ਸੋਨਾ?
ਹਾਂ, ਗੋਲਡ 22 ਕੈਰਟ ਦਾ।
ਠੀਕ ਹੈ।
ਗਲਤ ਆ ਗਿਆ ਥੋੜਾ ਜਿਹਾ।
ਓਕੇ।
ਹਾਂ।
ਠੀਕ ਹੈ।
ਹੋਰ ਬਸ ਆਪਾਂ ਦੇਖ ਲੈ ਤੂੰ ਕੀ ਲਿਆਉਣੇ, ਲੀਡਾਂ ਲੂਡਾਂ ਹੀ
ਇੱਕ ਲੀਡਾਂ ਲਿਆਉਣੀਆਂ ਨੇ ਬਾਈ। ਕਨੇਡਾ ਭੇਜਣੀਆਂ ਨੇ ਲੀਡਾਂ, ਉੱਥੇ ਨੇ ਮਹਿੰਗੀਆਂ।
ਸੁਨਾਮ ਮਹਿੰਗੀਆਂ ਨੇ। ਸੁਨਾਮ ਵੀ ਮਹਿੰਗੀਆਂ ਨੇ।
ਸੁਨਾਮ ਵੀ ਮਹਿੰਗੀਆਂ ਨੇ।
ਕਨੇਡਾ ਤੋਂ ਮਹਿੰਗੀ ਹੈਗੀ।
ਸੰਗਰੂਰੋਂ ਲੀਡਾਂ ਲਿਆਵਾਂਗੇ ਤੇ ਉਹ ਕਨੇਡਾ ਭੇਜਣੀਆਂ ਨੇ। ਬੋਲੇ ਤੋਂ ਇਹਦੀ ਵਾਈਫ ਜਾ ਰਹੀ ਆ ਕਨੇਡਾ।
ਹਾਂ।
ਬਾਅਦ ਚੋਂ ਪਊ ਵਲੌਗ ਤਾਂ ਇਹ 12, ਉਦੋਂ ਨੂੰ ਤਾਂ ਜਾ ਚੁੱਕੀ ਹੋਊ ਜਦੋਂ ਨੂੰ ਇਹ ਵਲੌਗ ਪਊ। ਲਓ ਬਈ, ਇੱਥੇ ਅਸੀਂ ਕੰਡਾ ਧਰਨ ਆਏ ਆ। ਇਹਨਾਂ ਦਾ ਕੰਡਾ ਲੈ ਕੇ ਗਏ ਸੀ ਵਜਨ ਜੋਖਣ ਵਾਸਤੇ। 23-23 ਕਿਲੋ ਵਜਨ ਲੈ ਜਾਣਾ ਹੁੰਦਾ ਨਾ ਦੋ ਟੇਚੀਆਂ 'ਚ। ਹਾਏ।
ਹਾਏ।
ਐਂ ਚਲਾਉਂਦਾ ਇਹ।
ਉਹ ਕਿਵੇਂ ਬੈਠਾ?
ਉਹ ਦੇਖੋ ਚੋਬਰ, ਕੁੱਤੇ ਆਮ ਹੀ ਦੇਖਣ ਨੂੰ ਮਿਲਦੇ ਨੇ ਤੁਹਾਨੂੰ ਸਾਡੇ ਵਲੌਗਾਂ ਦੇ ਵਿੱਚ। ਉਹ ਕਿਵੇਂ ਬੈਠਾ ਗਾ, ਜਿਵੇਂ ਧੂਈ ਤੇ ਬੈਠਾ ਹੁੰਦਾ। ਓਏ, ਉਹਦੇ ਕਿਵੇਂ ਬੈਠਾ ਸੀ ਓਏ।
ਓਹੋ।
ਓਹੋ, ਠਾਲ ਹੀ ਦਿੱਤਾ।
ਵੀਡੀਓ ਦਿਖਾ ਦਾਂਗੇ।
ਓਏ, ਬਾਹਲਾ ਕੰਬਾ ਬੈਠਾ ਸੀ ਉਹ ਓਏ। ਉਹ ਕੁੱਤਾ ਖੰਭੇ ਤੇ।
ਖੰਭੇ ਤੇ ਬਹਿ ਗਿਆ ਜੀ।
ਸਾਗੇ, ਸਾਗੇ ਤੇ। ਕੁੱਤਾ ਹੀ ਦੇਖੀ ਗਏ, ਸਾਗਾ ਦਾ, ਖੰਭਾ ਤਾਂ ਦੇਖੀ ਨਹੀਂ ਮੈਂ, ਸਾਗਾ ਤਾਂ ਦੇਖੀ ਨਹੀਂ। ਟ੍ਰੈਫਿਕ ਹੋਈ ਪਈ ਆ ਬਈ, ਇਹਦਾ ਵੀ ਨਹੀਂ ਇੰਨਾ ਪਤਾ ਲੱਗਦਾ। ਹਾਂ ਓਏ, ਟ੍ਰੈਫਿਕ ਹੀ ਟ੍ਰੈਫਿਕ ਹੋਇਆ ਪਿਆ ਬਈ ਸੰਗਰੂਰ ਚ ਤਾਂ, ਬਰਨਾਲਾ ਕੈਂਚੀਆਂ 'ਚ। ਓਏ ਆ ਦੇਖੋ, ਇਹ ਮਾਨਸ ਘੋੜਾ ਬੱਸ।
ਪੈਪਸੂ ਰੋਡ।
ਅਜੇ ਵੀ ਇਹੀ ਆ। ਪਹਿਲਾਂ ਘੋੜਾ ਜਿਹਾ ਬੜਾ ਵੱਡਾ ਛਾਪਿਆ ਹੁੰਦਾ ਸੀ ਇਹਨਾਂ ਦੀ ਓਏ।
ਛੋਟਾ ਹੋ ਗਿਆ, ਦੂਆ ਚ ਖਤਮ ਕਰ ਦੇਣਾ ਇਹਨੂੰ।
ਹਾਂ।
ਗਧਾ ਬਣ ਗਿਆ ਹੁਣ ਤਾਂ ਇਹ।
ਲੋਗੋ ਚੇਂਜ ਕਰ ਦੇਣਗੇ।
ਗਧਾ ਛਾਪਣ ਲੱਗੇ ਘੋੜੇ ਨੂੰ।
ਗਧਾ ਬੱਸ।
ਕਹਿੰਦਾ ਇੱਥੇ ਸਰਕਾਰੀ ਹਸਪਤਾਲ ਆ, ਉਹਦੇ ਕਰਕੇ ਭੀੜ ਰਹਿੰਦੀ ਆ ਉਹ ਉੱਥੇ। ਆ ਗਏ ਬਈ, ਕਹਿੰਦੇ ਕੋਲਾ ਪਾਰਕ।
ਉਹੀ ਪੁਲਿਸ ਦੀ ਗੱਡੀ। ਸਾਡੇ ਕੋਲ ਕਾਗਜ਼ ਪੱਤਰ ਕੋਈ ਨਹੀਂ। ਹਰਫ ਚੀਮੇ ਵਾਂਗੂ ਗੱਡੀ ਵਿੱਚ ਰੱਖ ਲੈਣੀ ਕਾਪੀ ਜਿਵੇਂ ਕੁਛ ਨਹੀਂ। ਘਰੇ ਵੀ ਨਹੀਂ ਹੈਗਾ ਪਰ ਗੱਡੀ ਜੀ ਤੱਕ।
ਆ ਗਏ ਆਪਾਂ ਕੋਲਾ ਪਾਰਕ, ਪਰ ਇੱਥੇ ਆਪਣਾ ਕੋਈ ਕੰਮ ਨਹੀਂ, ਆਪਾਂ ਜਾਣਾ ਕਿਲਾ ਮਾਰਕੀਟ।
ਆਪਾਂ ਨੇ ਸਭ ਤੋਂ ਪਹਿਲਾਂ ਦਾ ਲੈ ਲਏ ਡਾਲਰ। ਇਹ ਮਿਲ ਗਏ ਸਾਨੂੰ 50,000 ਦੇ 800 ਡਾਲਰ।
49,200।
49,000, ਡਿਟੇਲ ਦੱਸਾਂ ਸਾਰੀ?
ਹੋਰ।
49,200 ਦੇ ਮਿਲ ਗਏ 800 ਡਾਲਰ। 61 ਰੁਪਈਏ 50 ਪੈਸਿਆਂ ਦੇ ਹਿਸਾਬ ਨੂੰ। ਦੇਖੋ ਇਹਨਾਂ ਦਾ ਗਾਂਧੀ ਦੇਖੋ ਤੁਸੀਂ, ਮੁੱਛਾਂ ਵਾਲਾ।
ਇੱਕ ਪਾਸੇ ਤੀਵੀਂ ਜੀ ਬਣਾ ਰੱਖੀ।
ਸਿੱਧਾ ਚੀਰ ਕੱਢਦਾ ਇਹਨਾਂ ਦਾ ਗਾਂਧੀ।
ਉਹ ਇੱਕ ਹੋਰ ਸੀ, ਉਹ ਤਾਂ ਬੁੜੀ ਬਣਾਉਂਦਾ ਉਹਦਾ।
ਆ ਵੀ ਆ। ਆ ਵੀ ਆ ਗਾਂਧੀ।
ਵੱਡੇ ਤੇ ਬੰਦਾ ਬਣਾਉਂਦਾ ਹੈ। ਇਹ ਗੱਲ ਠੀਕ ਆ ਫਿਰ।
ਆ ਗੰਜਾ ਗਾਂਧੀ ਉਹ ਇਹਨਾਂ ਦਾ ਨਾ, ਇਹਦੇ ਵੀ ਹੈਗੇ ਨੇ।
ਇਹ ਹੋਰ ਹੈ।
ਇਹਦਾ ਯਾਰ ਜਣੀ ਵਾਲੇ ਨੇ ਭੈਣ, ਸਾਰਿਆਂ ਦਾ ਇਹਨਾਂ ਦਾ ਸਾਰਿਆਂ ਦਾ ਚੌ ਪੂਰਾ ਕਰ ਰੱਖਿਆ। ਆ ਦੇ ਆ ਕੁੜੀ ਜੀ ਕਹਿੰਦੀ ਮੈਂ ਤਾਂ ਰਹਿ ਗਈ, ਇਹਦਾ ਵੀ ਲਾਤਾ ਫਿਰ ਹੁਣ।
ਇਹ 10 ਵਾਲੇ ਤੇ ਲਾ ਦੀ।
ਇਹਦੇ ਚੱਲ 10 ਦਾ ਚੱਲ, ਇਹਦੇ ਨਾਲ ਕੱਟਦੇ ਆ ਵੀ 10 ਦੇ ਤੇ ਲਾ ਕੇ। ਐ ਤਾਂ ਮੰਨਣੀ ਨਹੀਂ ਵੀ ਇਹ ਪਿਕਚਰ ਹਾਂ, ਆ ਹੈਗਾ ਵਿਚੋਲਾ ਆ ਹੈਗਾ, ਇਹਦਾ ਪੂਰਾ ਹੱਥ ਆ, 100 ਦੇ ਤੇ ਲਵਾ ਗਿਆ ਇਹ।
100 ਵਧੀਆ ਚਾ।
ਆਹ ਕਲੇਸਣ 10 ਦੀ ਲਵਾ ਕੇ ਗਈ ਆ। ਚਲੋ ਹੁਣ ਹੋਰ ਕੀ ਰਹਿ ਗਿਆ? ਉਹ ਵੀ ਸਰੋਂ ਦਾ ਤੇਲ ਪੈਕਟਾਂ 'ਚ।
ਫਸਟ ਕ੍ਰੋਪ ਦਾ ਕੱਚੀ
ਕਿੰਨਾ? 145 ਦਾ ਹਨਾ ਇੱਕ ਪੈਕਟ। ਕਿੰਨਾ ਕੁ ਹੋਊ ਇਹਦੇ 'ਚ?
ਇਹ ਚ ਹੈਗਾ ਮੈਨੂੰ 1 ਲੀਟਰ।
1 ਲੀਟਰ।
1 ਲੀਟਰ 145 ਦਾ। ਚੀਜ਼ੀਆਂ, ਚੀਜ਼ੀਆਂ, ਚੀਜ਼ੀਆਂ। ਆਹ ਕਿੱਟ ਲੈ ਲਈ ਅਸੀਂ ਨੇ। ਇੱਧਰ ਦਿਖਾਈ ਓਏ ਦੂਜੇ ਪਾਸਿਓਂ।
ਰੇਟ ਦੱਸਾਂਗੇ ਲਾਸਟ ਤੇ ਉਧਰ ਜਾ ਕੇ।
ਕਿੰਨੇ ਦੀ ਆ ਵੀ? ਸਸਤੀ ਪੈਂਦੀ ਇੱਥੋਂ, ਵਿਸ਼ਾਲ ਮੈਗਾ ਮਾਰਟ ਮਾਲ ਸੰਗਰੂਰ। ਨਾ, ਆਹ ਦੇਖੋ ਚੀਜ਼ੀਆਂ। ਉਰੇ ਲਿਆ ਬਈ ਸਾਹਿਬ ਹੋਰਾਂ ਨੂੰ ਲਿੱਟਦੇ ਫਿਰਨਗੇ ਨਾ ਓਏ। ਵੀ ਚੱਲੀਏ ਮੋਰ ਦੇ ਵਿੱਚੋਂ। ਲਓ ਬਈ, ਦਿਨੇ ਬੜੇ ਤੀ ਸੰਗਰੂਰ, ਰਾਤ ਹੋ ਗਈ। ਨਿਕਲਦੇ ਕਰਦੇ ਕਹਿੰਦੇ ਰਾਤ ਹੋ ਗਈ। ਕਾਥਣੇ ਜੀ ਆਏ ਤੀ ਓਏ?
ਆਥਣੀ ਆਏ ਸੀ, ਪਰ ਹਨੇਰਾ ਨਹੀਂ ਹੋਇਆ ਸੀ।
ਆਓ ਬੋਲ।
ਮੋਟਰਸਾਈਕਲ ਦਿਖਿਆ ਸੀ ਮੈਨੂੰ ਹੁਣ।
ਆਪਣੇ ਵਾਲੇ ਨਾਲ ਦਾ?
ਹਾਂ।
ਸਾਡਾ ਬਈ ਜਿਹੜਾ ਚੋਰੀ ਹੋ ਗਿਆ ਤੀ ਮੋਟਰਸਾਈਕਲ, ਇਹਦੇ ਵਰਗਾ ਤੀ ਜਮਾ ਸੇਮ ਟੂ ਸੇਮ। ਇਹਦੀ ਭੁਲੇਖੇ ਪੈਂਦੇ ਰਹਿੰਦੇ ਨੇ ਸਾਨੂੰ। ਉਹ ਆ ਗਿਆ, ਆ ਦੇਖ ਆ ਖੜਿਆ ਆਪਣੇ ਵਾਲਾ ਮੋਟਰਸਾਈਕਲ ਓਏ, ਚੋਰੀ ਹੋਇਆ ਤੀ ਇਹਦਾ। ਹਾਂ।
ਇਹਦਾ ਪੈਰ ਵਰਗਾ ਵੀ ਨਹੀਂ ਜੋ, ਉਹ ਕਬਾੜ ਹੋ ਰਿਹਾ ਸੀ।
ਨਹੀਂ।
ਲੈ ਨਵਾਂ ਗਾ।
ਉਹ ਸੋਹਣਾ ਤੀ। ਓਏ ਉਹ ਤਾਂ ਧੋਤਾ ਨਹੀਂ ਹੋਇਆ ਤੀ। ਚੱਲ ਚੱਲੀਏ। ਹਾਂ। ਨਵਾਂ ਕਦੋਂ ਆਏ? 12 ਮਾਡਲ ਲਾਸਟ ਦੀ, ਉਹ ਵੀ 12 ਦੀ।
ਫਿਰ
ਤੇਰੇ ਵਾਲਾ ਤਾਂ ਜਮੀ ਕਬਾੜ ਸੀ ਵਿਚਾਰਾ।
ਨਹੀਂ ਤੀ, ਧੋਣ ਵਾਲਾ ਤੀ ਤਾਂ।
ਸਾਂਭ ਸੰਭਾਲ ਨਹੀਂ ਕਰਦਾ ਸੀ ਤਾਂ ਹੀ ਚੋਰ।
ਓਏ, ਉਹ ਸਾਰਾ ਓਰੀਜਨਲ ਤੀ।
ਚੋਰ ਵੀ ਵੱਧ ਸਾਂਭ ਕੇ ਰੱਖੋ।
ਇਹਦੇ ਟਾਪੇ ਪਏ ਹੋਏ ਨੇ, ਸਾਰਾ ਓਰੀਜਨਲ ਤੀ ਉਹ।
ਚੋਰਾਂ ਦੇ ਵੀ ਸਾਂਭ ਕੇ ਰੱਖੋ ਤੇਰੇ ਨਾਲੋਂ ਵੱਧ।
ਚੋਰੋ ਕੁੱਤੇ ਹੋ ਜੇ ਕਦੇ ਅੜ ਗਏ ਨਾ, ਦੇਖਿਓ।
ਉਹ ਟੁੱਟੇ 8 ਰੁਪਏ ਕੋਲ ਉੱਤੇ।
ਲਓ ਬਈ ਲਿਆਂ, ਓਏ ਸਰਦਾਈ ਕਿੱਥੇ, ਸਰਦਾਈ ਭਾਲਦਾ ਲੈ ਹੁਣ ਯਾਰ ਇਹ।
800 ਦੀ ਕਿੱਟ ਸੀ ਕਹਦੇ।
ਆਹਾ ਬਈ।
ਦੀ ਪੈ ਗਈ।
ਇਹਦਾ ਰੇਟ ਦੱਸ ਦਿਆਂ ਤੈਨੂੰ, 800 ਦੀ ਕਿੱਟ ਤੀ ਇਹ। ਆ ਪੁਰਾਣਾ ਕਸਟਮਰ ਆ ਉਹਨਾਂ ਦਾ, ਮੈਗਾ ਮਾਰਟ ਵਾਲਿਆਂ ਦਾ, ਇਹਨੂੰ 600 ਦੀ ਲਾਤੀ।
ਨੰਬਰ ਤੇ ਆਫਰ ਆ ਗਿਆ।
ਨੰਬਰ ਤੇ ਆਫਰ ਆ ਗਿਆ, ਲੈਸ ਲੱਗ ਗਿਆ। 1.5 ਸਾਲ ਦੀ ਗਾਰੰਟੀ ਹੈ ਇਹਦੀ ਕਿੱਟ ਦੀ।
ਸਟੈਂਪ ਲਾ ਕੇ ਦਿੱਤੀ ਆ ਉਹਨਾਂ ਨੇ।
ਚਲੋ ਬਈ ਚੱਲੀਏ। ਹੁਣ ਜਾਂਦੇ ਆ ਅਸੀਂ ਘਰੇ ਬਈ, ਮਾਨਸ ਨੂੰ ਲਾਹਾਂਗੇ ਹੁਣ ਇਹਦੇ ਪਿੰਡ ਕਿਲੇ ਭਰੀਆਂ, ਫਿਰ ਸ਼ੇਰੋਂ, ਫਿਰ ਮੈਂ ਜਾਊਂਗਾ ਆਪਦੇ ਪਿੰਡ।
ਘਰੇ ਸਿੱਧਾ।
ਲਓ ਬਈ ਆ ਗਏ ਮਾਨਸ ਕੇ ਪਿੰਡ।
ਮਾਨਸ ਕਹਿੰਦਾ ਮੈਂ ਸਿੱਧਾ ਗੁਰਦੁਆਰੇ ਜਾਊਂਗਾ।
ਸਿੱਧਾ ਕਹਿੰਦਾ ਮੈਂ ਤਾਂ ਗੁਰਦੁਆਰੇ। ਆ ਸੀ ਮਾਨਸ ਕਾ ਘਰ।
ਘਰੇ ਬਾਅਦ ਚ ਬਣੂਗਾ ਨਾ।
ਉਹ ਸੀ ਗੁਰੂ ਘਰ। ਮੇਲਾ ਲੋਹੜੀ ਦਾ ਸਜਾ ਰੱਖਿਆ ਪੂਰਾ। ਕਰੋ ਦਰਸ਼ਨ ਸਾਰੇ।
ਇਹਨਾਂ ਨੇ ਮਾਮਾ।
ਐਂ ਤਾਂ ਹੁੰਦਾ।
ਪਤਾ ਨਹੀਂ, ਆਈ ਵਾਰੀ ਮੈਨੂੰ ਤਾਂ ਨਹੀਂ ਲੱਗਦਾ ਹੁੰਦਾ ਵੀ ਐਤਕੀ ਵੱਧ ਘੰਟਾ।
ਮਾਘੀ ਦਾ
ਚਲੋ ਬਈ, ਕਰੋ ਦਰਸ਼ਨ ਸਾਰੇ ਦੇ।
ਮਾਘੀ ਦਾ।
ਇੱਥੇ ਵਲੌਗ ਸਮਾਪਤ ਆ, ਮਾਨਸ ਆ ਗਿਆ ਘਰੇ।
ਮਾਘੀ ਦਾ ਮੇਲਾ।